ਹੋ ਗਿਆ।
ਕਦੇ ਪਰਮਾਤਮਾ ਤੋਂ ਸ਼ਿਕਵਾ ਹੁੰਦਾ ਹੈ?
ਬਹੁਤ।
ਕਿਆ ਆਂਦਾ ਹੈ?
ਇਹੀ ਕਿ ਜੇ ਦੁਨੀਆ ਤੇ ਭੇਜਿਆ ਤੇ ਸਹੀ ਸਲਾਮਤ ਰੱਖਦਾ, ਜੇ ਨਹੀਂ ਰੱਖਣਾ ਸੀ ਤਾਂ ਫਿਰ ਚੱਕ ਲੈਂਦਾ, ਭੇਜਦਾ ਹੀ ਨਾ।
ਮੇਰੀ ਐਨੀ ਮਾੜੀ ਕਿਸਮਤ ਲਿਖ ਦਿਆਂ ਵੇ ਰੱਬਾ, ਕਿਉਂ ਤੇਰੇ ਹੱਥ ਨਹੀਂ ਕੰਬੇ?
ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਹੈ Jet Singh Trust ਦਾ। ਇੱਕ ਦਿਨ ਪਹਿਲਾਂ ਬੇਨਤੀ ਕੀਤੀ ਭੈਣ ਨੇ, ਸ਼ਾਮ ਨੂੰ ਫੋਨ ਕੀਤਾ ਔਰ ਨਾਲ ਦੀ ਨਾਲ Jet Singh Trust ਵੱਲੋਂ ਇਹ ਸੇਵਾ ਐਕਸਟੈਂਡ ਕੀਤੀ ਗਈ। ਇਹ ਬਜ਼ੁਰਗ ਮਾਤਾ 75 ਸਾਲ ਦੀ ਆਪਣੀ ਬੇਟੀ ਨੂੰ ਬਿਠਾਉਂਦੀ ਹੈ। ਵਾਹਿਗੁਰੂ, ਕੋਈ ਲਗਜ਼ਰੀ ਨਹੀਂ ਹੈ ਕਿਸੇ ਲਈ, ਬੇਸਿਕ ਨੈਸੈਸਿਟੀਆਂ ਨੇ। ਭੈਣੇ, ਬਾਹਰ ਕਿਤੇ ਨਹੀਂ ਜਾਂਦੀ ਹੁੰਦੀ? ਹਾਂ?
ਨਹੀਂ, ਬਾਹਰ ਕਦੀ ਗਈ।
ਹਾਂ?
ਨਹੀਂ।
ਕਿੰਨੇ ਮਹੀਨੇ ਦੇ ਸੀਗੇ ਜਦ ਇਹ ਹੋ ਗਿਆ?
ਮੈਂ ਤਾਂ ਮੰਜੇ ਨਾਲ ਚੱਲਦੀ ਫਿਰਦੀ ਸੀ।
ਸਾਲ ਕੁ ਦੇ?
ਹਾਂਜੀ, ਸਾਲ।
ਹਾਂ?
ਹਾਂਜੀ।
ਅੱਜ 38 ਸਾਲ ਹੋ ਗਏ ਇਸ ਘਟਨਾ ਨੂੰ।
ਹਾਂਜੀ, ਹੋ ਗਏ, ਕਾਫੀ ਚਿਰ ਹੋ ਗਿਆ।
ਕਦੇ ਰੋਸ਼ ਆਂਦਾ ਪਰਮਾਤਮਾ ਨਾਲ?
ਬਹੁਤ।
ਹਾਂ?
ਬਹੁਤ।
ਕਿਆ ਆਂਦਾ?
ਇਹੀ ਕਿ ਜੇ ਦੁਨੀਆ ਤੇ ਭੇਜਿਆ ਤੇ ਸਹੀ ਸਲਾਮਤ ਰੱਖਦਾ, ਜੇ ਨਹੀਂ ਰੱਖਣਾ ਸੀ ਤਾਂ ਫਿਰ ਚੱਕ ਲੈਂਦਾ, ਭੇਜਦਾ ਹੀ ਨਾ।
ਦੂਜੀ ਭੈਣ?
ਉਹ ਵਿਚਾਰੇ ਬੋਲਦੇ ਨਹੀਂ, ਉਹਨਾਂ ਨੂੰ ਸੁਣਦਾ।
ਬੋਲ ਸੁਣ ਨਹੀਂ ਸਕਦੇ? ਹਾਂ, ਵਿਆਹ ਕੀਤਾ ਸੀ ਉਹਨਾਂ ਦਾ?
ਹਾਂਜੀ।
ਕਿਉਂ ਟੁੱਟ ਗਈ, ਕਿਉਂ ਫਿਰ?
ਪਤਾ ਨਹੀਂ, ਉਹਨਾਂ ਨੇ ਹੀ ਨਹੀਂ ਰੱਖੀ।
ਬਹੁਤ ਬਹੁਤ ਸ਼ੁਕਰ ਹੈ ਅਕਾਲ ਪੁਰਖ ਦਾ ਜੋ ਇਸ ਭੈਣ ਦੀ ਸੇਵਾ ਦੇ ਵਿੱਚ ਸਹਿਯੋਗ ਕਰ ਪਾਏ। ਬਹੁਤ ਬਹੁਤ ਸਪੈਸ਼ਲ thank ਹੈ ਜਨਰਸ ਔਰ ਕੰਪੈਸ਼ਨੇਟ ਸੋਲਸ ਜੋ Jet Singh Trust ਦੇ ਪਲੇਟਫਾਰਮ ਨੂੰ ਲਗਾਤਾਰ ਸਪੋਰਟ ਕਰਦੀਆਂ ਨੇ। 38 ਸਾਲ 'ਚ ਜ਼ਿੰਦਗੀ 'ਚ ਪਹਿਲੀ ਵਾਰ ਚਲਾ ਰਹੇ ਹੋ?
ਹਾਂਜੀ।
ਸਮਝ ਰਹੇ ਹੋ? 38 ਸਾਲ 'ਚ। ਕਰੋ, ਅੱਗੇ ਕਰੋ, ਸਿੱਧਾ ਸਿੱਧਾ ਲੈ ਕੇ ਜਾਓ ਇਹਨੂੰ। ਸ਼ਾਬਾਸ਼, ਸ਼ਾਬਾਸ਼।
ਥੱਲੇ ਮੈਨੂੰ ਲੱਗਦਾ ਉਹ ਖੁੱਲ ਗਈ।
ਨਹੀਂ ਨਹੀਂ, ਕੁਛ ਨਹੀਂ ਹੋਇਆ, ਚਲੋ।
ਬਹੁਤ ਵਧੀਆ।
ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗਦਾ, ਵਧੀਆ ਲੱਗਦਾ।
ਵਾਹਿਗੁਰੂ, ਬਹੁਤ ਸ਼ੁਕਰ, ਬਹੁਤ ਸ਼ੁਕਰ ਭੈਣੇ।
ਹਾਂਜੀ, ਸੋਹਣੀ ਲੱਗਦੀ ਗੱਡੀ। ਚਲੋ ਇੰਨਾ ਕੁ ਇਹ ਹੈ ਕਿ ਚਲੋ ਆਪ ਹੁਣ ਇੱਧਰ ਇੱਧਰ ਹੋ ਸਕਦੀ ਆ।
ਤੇ ਭੈਣੇ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਦੱਸ ਰਹੇ ਹੋ ਅਗਲੇ ਤੋਂ ਅਗਲੇ ਪਿੰਡ ਪੈਨਸ਼ਨ ਕਢਾਉਣ ਜਾਂਦੇ ਸੀ, ਹੈਂ?
ਹਾਂਜੀ।
ਇਸ ਟਰਾਈਸਾਈਕਲ ਤੇ?
ਇੱਥੇ ਜਾਂਦੀ ਆ।
ਹਾਂ?
ਮੰਮੀ ਅੱਗੇ ਧੱਕਾ ਲਾ ਕੇ ਲੈ ਜਾਂਦੇ।
ਮੰਮੀ ਅੱਗੋਂ ਧੱਕਾ ਮਾਰਦੇ ਆ?
ਹਾਂਜੀ, ਪਿੱਛੇ ਧੱਕਾ ਮਾਰਦੇ।
ਇਹ ਤਾਂ ਭੈਣੇ ਟਰਾਈਸਾਈਕਲ ਹੈ ਹੀ ਨਹੀਂ ਕੁਛ, ਖਤਮ ਹੈ ਤਾਂ।
ਉਹ ਹੁਣ ਫਿਰ ਹੋ ਗਈ ਨਾ।
ਇਹ ਟਰਾਈਸਾਈਕਲ ਦੇ ਨਾਮ ਤੇ ਹੈ ਕਿਆ, ਤੁਸੀਂ ਆਪ ਸੋਚ ਪਾ ਰਹੇ ਹੋ ਨਾ, ਆਪ ਸਿਆਣੇ ਹੋ। ਐਦਾਂ ਦੀਆਂ ਭੈਣਾਂ ਸਾਨੂੰ ਤਾਂ ਫੋਨ ਕਰ ਪਾਉਂਦੀਆਂ ਨੇ ਕਿਉਂਕਿ ਤੁਸੀਂ ਵੀਡੀਓ ਸਾਂਝੇ ਕਰਕੇ ਅੱਗੇ ਤੱਕ ਪਹੁੰਚਾਉਂਦੇ ਹੋ ਨਾ। ਮਾਤਾ, ਬੇਟੀ ਅੱਜ ਆਪ ਆਪਣੇ ਆਪ ਆਉਣ ਜਾਣ ਜੋਗੀ ਹੋ ਗਈ ਹੈ ਨਾ?
ਹਾਂਜੀ, ਹਾਂਜੀ। ਹੁਣ ਤਾਂ ਜੀ ਤੁਸੀਂ ਸਹੀ ਸਲਾਮਤ ਕਰ ਦਿੱਤੀ ਆ, ਹੁਣ ਤਾਂ ਆਪਣੇ ਆਪ ਜਿੱਥੇ ਮਰਜ਼ੀ ਜਾ ਸਕਦੀ ਹੈ।
ਬਹੁਤ ਸ਼ੁਕਰ, ਬਹੁਤ ਸ਼ੁਕਰ, ਬਹੁਤ ਸ਼ੁਕਰ ਮਾਤਾ, ਬਹੁਤ ਸ਼ੁਕਰ ਵਾਹਿਗੁਰੂ।
ਪੁੱਤ ਰਾਜੀ ਰਹੋ।
ਜੀ, ਬਹੁਤ ਸ਼ੁਕਰ ਜੀ, ਬਹੁਤ ਸ਼ੁਕਰ।
ਮਹਾਰਾਜ ਬਾਬਾ ਜੀ ਚੜ੍ਹਦੀਆਂ ਕਲਾਂ 'ਚ ਰੱਖਣ ਤੈਨੂੰ।
ਬਹੁਤ।
ਵੀਰੇ,
ਹਾਂਜੀ ਭੈਣੇ।
ਹਾਂ, ਦੇਖੋ ਤੁਸੀਂ ਕਿੱਡੀ ਦੂਰੋਂ ਆਏ ਹਨਾ।
ਜੀ।
ਤੇ ਜੇ ਕਿਤੇ ਇੱਧਰਲਾ ਗੇੜਾ ਫਿਰ ਲੱਗੇ ਤਾਂ ਆਪਣੀ ਇਸ ਭੈਣ ਨੂੰ ਜ਼ਰੂਰ ਮਿਲ ਕੇ ਜਾਇਓ।
ਨਹੀਂ ਭੈਣੇ, ਮੈਂ ਜ਼ਰੂਰ ਸਾਲ 'ਚ ਇੱਕ ਗੇੜਾ ਤੇਰੇ ਕੋਲ ਲਾਇਆ ਜ਼ਰੂਰ ਕਰੂੰਗਾ।
ਵੀਰੇ, ਜ਼ਰੂਰੀ ਨਹੀਂ ਕਿ ਕੋਈ ਚੀਜ਼ ਲੋੜ ਪਈ ਹੈ ਤੇ ਫੇਰ ਹੀ ਆਉਣਾ।
ਹਾਂ।
ਉੱਦਾਂ ਵੀ ਆ ਸਕਦੇ ਆ।
ਜੀ।
ਕਿਤੇ ਇੱਧਰ ਦਾ ਚੱਕਰ ਲੱਗੇਗਾ, ਮਿਲ ਕੇ ਜਾਇਆ ਕਰੋ।
ਤੇ ਮੈਂ ਬੁਲਾਉਂਗੀ।
ਜਦ ਬੰਦਾ ਸਰੀਰਕ ਤੌਰ ਤੇ ਘੱਟ ਸਮਰੱਥ ਰਹਿ ਜਾਂਦਾ, ਆਰਥਿਕ ਤੌਰ ਤੇ, ਫਾਈਨੈਂਸ਼ੀਅਲ ਤੌਰ ਤੇ ਨਾ ਘੱਟ ਸਮਰੱਥਤਾ ਨਹੀਂ ਰਹਿੰਦੀ ਹੈ ਨਾ, ਜ਼ੋਰ ਨਹੀਂ ਵੱਜਦਾ, ਸਮਾਜ ਔਰ ਆਪਣੇ ਪਿੱਛੇ ਮੂੰਹ ਮੋੜ ਲੈਂਦੇ ਆ ਨਾ, ਇਕੱਲਾ ਰਹਿ ਜਾਂਦਾ ਇਨਸਾਨ ਹੈ ਨਾ।
ਹਾਂਜੀ।
ਮੈਂ ਗਲਤ ਤਾਂ ਨਹੀਂ ਕਰ ਰਿਹਾ?
ਇਸ ਟਾਈਮ ਇਕੱਲੀ ਹਾਂ, ਤਾਂ ਹੀ ਮਿਹਨਤ ਕੀਤੀ ਸੀ।
ਹੈਂ, ਇਕੱਲੇ ਹਾਂ?
ਹਾਂਜੀ।
ਕੋਈ ਨਹੀਂ ਨਾਲ? ਸਾਰਾ ਦਿਨ ਆਹ ਛੋਟੀ ਜਿਹੀ ਮੰਜੀ ਤੇ ਇਕੱਲੇ ਰਹਿੰਦੇ?
ਇੱਕ ਪਰਮਾਤਮਾ ਤੋਂ ਸਿਵਾ ਤੇ ਇੱਕ ਮੇਰੇ ਮੰਮੀ ਤੋਂ ਸਿਵਾ ਤੇ ਬ੍ਰਦਰ ਤੋਂ ਸਿਵਾ ਕੋਈ ਨਹੀਂ ਹੈ।
ਕੋਈ ਨਹੀਂ ਹੈ। ਭੈਣੇ, ਸਾਰਾ ਦਿਨ ਆਹ ਜਿਹੜੀ ਆ ਛੋਟੀ ਜਿਹੀ ਮੰਜੀ ਹੈ, ਤੁਹਾਡੀ ਮਾਂ ਨੇ ਆ ਬੁਣੀ ਹੈ, ਇਸ ਤੇ ਬੈਠੇ ਰਹਿੰਦੇ ਹੋ ਸਾਰਾ ਦਿਨ?
ਹਾਂਜੀ।
ਹਾਂ?
ਹਾਂਜੀ।
ਪੂਰੇ ਪੂਰੇ ਦਿਨ, ਕਈ ਕਈ ਹਫ਼ਤੇ, ਕਈ ਕਈ ਮਹੀਨੇ ਇੱਥੇ ਹੀ ਲੰਘ ਜਾਂਦੇ ਬੈਠੇ?
ਇੱਥੇ ਹੀ ਉੱਦਾਂ ਵੈਸੇ ਲੰਘ ਜਾਂਦੀ ਹੈ, ਜਦੋਂ ਸ਼ਾਮ ਪੈਂਦੀ ਆ ਤੇ ਚੱਕ ਕੇ ਮੰਮੀ ਮੰਜੇ ਤੇ ਬਹਾਲ ਦਿੰਦੇ, ਫਿਰ ਸੌ ਜੀਦਾ।
ਅੱਛਾ, ਦਿਨੇ ਹੁੰਦੀ ਹੈ ਤਾਂ ਮੰਮੀ ਚੱਕ ਕੇ ਬਾਹਰ ਰੱਖ ਦਿੰਦੀ ਹੈ।
ਹਾਂਜੀ, ਉਹ ਫਿਰ ਦਿਨ ਚ ਮੈਂ ਪਾਣੀ ਤਾਂ ਨਹੀਂ ਛਿੱਟਣਾ ਹੁੰਦਾ ਨਾ।
ਅੱਛਾ, ਸ਼ਾਮ ਨੂੰ ਮੰਮੀ ਚੱਕ ਕੇ ਅੰਦਰ ਰੱਖ ਦਿੰਦੀ ਆ।
ਹਾਂਜੀ।
ਯਾਰ ਤੁਸੀਂ ਐਂ ਦੇਖੋ ਯਾਰ, ਗੱਲਾਂ ਬਾਅਦ ਦੀਆਂ ਬਾਅਦ ਚ, ਮੈਂ ਤਾਂ ਭੈਣ ਦੀ ਸਮਾਈਲ ਨੋਟ ਕਰੀ ਜਾਂਦਾ। ਯਾਰ ਅਸੀਂ ਸ਼ਹਿਰਾਂ 'ਚ ਬੈਠੇ, ਕਿੱਡੇ ਕਿੱਡੇ ਵੱਡੇ ਸ਼ਹਿਰਾਂ 'ਚ, ਕਿੱਡੀ ਵੱਡੀ ਵੱਡੀ ਗੱਡੀਆਂ 'ਚ, ਮਹਿੰਗੇ ਮਹਿੰਗੇ ਫੋਨਾਂ 'ਚ, ਮਹਿੰਗੇ ਮਹਿੰਗੇ ਬ੍ਰਾਂਡਡ ਕੱਪੜੇ ਲੈ ਕੇ ਵੀ ਆਹ ਸਮਾਈਲ ਦਿਖਾ ਦਿਓ ਬਾਈ, ਹੁੰਦੀ ਨਹੀਂ ਹੈ। ਦਿਲ ਛੋਟੇ ਸਾਡੇ, ਦਿਲ ਛੋਟੇ ਹੋਈ ਜਾਂਦੇ ਹੈ। ਮਨ 'ਚੋਂ ਲੋਕਾਂ ਲਈ ਰੋਸ਼, ਹਨਾ, ਉਹਨੇ ਮੇਰੇ ਲਈ ਇਹ ਨਹੀਂ ਕੀਤਾ, ਉਹਨੇ ਮੇਰੇ ਪਿੱਠ ਪਿੱਛੇ ਇਹ ਬੋਲਤਾ। ਆ ਭੈਣ ਦੇ ਆਪਣੇ ਏਡੇ ਏਡੇ ਦੁੱਖ, ਫੇਰ ਵੀ ਦੇਖੋ ਸਮਾਈਲ, ਦਿਲੋਂ ਖੁਸ਼ ਨੇ ਅੰਦਰੋਂ। ਇੰਨਾ ਚਾਅ ਚੜ੍ਹਿਆ ਹੋਇਆ ਹੈ ਕਿ ਅਸੀਂ ਆਏ ਹਾਂ ਮਿਲਣ, ਅਸੀਂ ਭੈਣ ਦੀ ਸੇਵਾ 'ਚ ਹਿੱਸਾ ਪਾਉਣ ਆਏ ਹਾਂ, ਅਸੀਂ ਭੈਣ ਨੂੰ ਮਿਲਣ ਆਏ ਹਾਂ। ਭੈਣ ਨੂੰ ਇਸੇ ਗੱਲ ਦਾ ਬਹੁਤ ਚਾਅ ਹੈ ਨਾ।
ਵੀਰ ਜੀ, ਮੈਨੂੰ ਸੱਚ ਵਿੱਚ ਬਹੁਤ ਖੁਸ਼ੀ ਹੈ ਕਿ ਮੇਰੇ ਭਰਾ ਮੇਰੇ ਤੋਂ ਆਏ।
ਹੈਂ? ਬਹੁਤ ਸ਼ੁਕਰ ਮੇਰੀ ਭੈਣ, ਬਹੁਤ ਸ਼ੁਕਰ।
ਰਾਜੀ ਰਹੋ, ਖੁਸ਼ ਰਹੋ।
ਸਾਨੂੰ ਨਾ ਇਹ ਦੁਆਵਾਂ ਦਾ ਲਾਲਚ ਹੁੰਦਾ ਹੈ। ਲੋਕੀ ਕਹਿੰਦੇ ਕਿਆ ਮਿਲਦਾ ਹੈ, ਸਾਨੂੰ ਇਹ ਮਿਲਦੀਆਂ ਜੀ।
ਵੀਰ ਜੀ, ਵੀਰੇ, ਤੁਸੀਂ ਵੀ ਖੁਸ਼ ਰਹੋ।
ਸ਼ੁਕਰੀਆ ਜੀ।
ਤੁਹਾਡੇ ਵੀ ਭੈਣ ਭਾਈ ਸਭ ਹੱਸਦੇ ਵਸਦੇ ਰਹਿਣ, ਮਾਤਾ ਪਿਤਾ ਸਭ।
ਬਹੁਤ ਸ਼ੁਕਰ ਮੇਰੀ ਭੈਣ। ਇਹ ਨਾ ਇਹ ਦੁਆਵਾਂ ਦਿਲੋਂ ਨਿਕਲਦੀਆਂ।
ਇਹ ਬਸ ਇੰਨਾ ਕੁ ਹੋਰ ਕਰਿਓ ਕਿ ਰਲ ਮਿਲ ਕੇ ਮੈਨੂੰ ਜਗ੍ਹਾ ਲੈ ਦਿਓ।
ਇਹ ਜਿਹੜੀ ਜਗ੍ਹਾ 'ਚ ਬੈਠੇ ਆ ਨਾ, ਇਹ ਇਹਨਾਂ ਦੇ ਨਾਨਕਿਆਂ ਸਾਈਡ ਤੋਂ ਹੈ ਨਾ?
ਹਾਂਜੀ।
ਇਹਨਾਂ ਦੀ ਜਗ੍ਹਾ ਨਹੀਂ ਹੈ। ਦੋਨੋਂ ਭੈਣਾਂ, ਇਹਨਾਂ ਦਾ 100% ਹੈਂਡੀਕੈਪ ਕੈਟਾਗਰੀ 'ਚ ਹੈ।
ਮੈਂ ਇਹ ਨਹੀਂ ਕਹਿੰਦੀ ਕਿ ਮੇਰਾ ਭਰਾ ਦੇਖਦਾ ਨਹੀਂ ਮੈਨੂੰ।
ਭੈਣ ਦੇ ਕਿੰਨਾ ਪਰਸੈਂਟ ਬਣਿਆ ਹੋਇਆ?
ਉਹ 50।
ਉਹਦਾ ਵੀ ਹੈਗਾ 50-60।
50-60% ਭੈਣ ਹੈਂਡੀਕੈਪ ਕੈਟਾਗਰੀ 'ਚ ਹੈ, ਇਹ 100% ਹੈਂਡੀਕੈਪ ਕੈਟਾਗਰੀ 'ਚ ਹੈ। ਮਾਤਾ ਬਜ਼ੁਰਗ ਆ ਪੂਰੇ, ਹਨਾ। ਭੈਣ ਸਿਰਫ ਇਹ ਚਾਹੁੰਦੀ ਹੈ ਕੋਈ ਜਗ੍ਹਾ ਲੈ ਦੇਵੇ ਥੋੜ੍ਹੀ ਜਿਹੀ, ਹਨਾ, 4-5 ਮਰਲੇ, ਹਨਾ।
ਹਾਂਜੀ।
ਬਣਾ ਅਸੀਂ ਦੇਵਾਂਗੇ ਵਾਹਿਗੁਰੂ, ਕਿੰਨੇ ਲੱਖ 2 ਲੱਖ ਰੁਪਏ ਦੀ ਜਗ੍ਹਾ ਆਣੀ ਹੈ, ਬਣਾ ਅਸੀਂ ਦੇਵਾਂਗੇ।
ਇਹ ਬੇਨਤੀ ਹੈ ਬਸ ਸੰਗਤ ਨੂੰ, ਹਨਾ। ਵੀਡੀਓ ਸਾਡੇ ਸਾਂਝੇ ਜ਼ਰੂਰ ਕਰਿਓ। ਪਤਾ ਨਹੀਂ ਕਿਹੜੇ ਦਾਨੀ ਵੀਰ ਭੈਣ ਜਿਹਦੇ ਮਨ 'ਚ, ਜਿਹਨੂੰ ਅਕਾਲ ਪੁਰਖ ਨੇ, ਪਰਮਾਤਮਾ ਨੇ ਹੁਕਮ ਲਾ ਦੇਣਾ ਭੈਣ ਦੀ ਜ਼ਮੀਨ ਦੇ ਲਈ ਸੇਵਾ, ਸਾਨੂੰ ਹੁਕਮ ਲਾ ਦੇਣਾ ਘਰ ਦੀ ਉਸਾਰੀ ਲਈ। ਨੰਬਰ ਸਾਡੇ ਥੱਲੇ ਚੱਲ ਰਹੇ ਆ, ਮੇਰੇ ਤੋਂ ਨੰਬਰ ਲੈ ਲਿਓ ਭੈਣ ਦਾ ਸਿੱਧਾ, ਠੀਕ ਹੈ। ਸਿੱਧਾ ਤੁਸੀਂ ਗੱਲ ਕਰਕੇ ਇਹਨਾਂ ਨੂੰ ਜਗ੍ਹਾ ਲੈ ਕੇ ਦੇ ਸਕਦੇ ਹੋ। ਸਾਡੇ ਨਾਲ ਜ਼ਰੂਰ ਜੁੜੋ, ਸਾਡੇ ਪੇਜ ਤੇ ਪਹੁੰਚੋ, ਸਾਨੂੰ ਜੇ ਸ਼ੇਅਰ ਕਰਦੇ ਹੋ, ਅੱਗੇ ਪਹੁੰਚਾਉਂਦੇ ਹੋ, ਤਾਂ ਇੱਦਾਂ ਦੀ ਭੈਣਾਂ ਨੂੰ ਸਾਡੇ ਤੱਕ ਪਹੁੰਚਣ ਦੇ ਵਿੱਚ ਬਹੁਤ ਮਦਦ ਮਿਲਦੀ ਹੈ। ਬਹੁਤ ਸ਼ੁਕਰ ਹੈ ਤੁਹਾਡਾ ਜੋ ਤੁਸੀਂ ਸਾਥ ਦੇ ਰਹੇ ਹੋ। ਬਿਲਕੁਲ ਵੀ ਘੋਲ ਨਾ ਕਰਿਓ, ਤੁਹਾਡਾ ਕੋਈ ਜਾਣਾ ਨਹੀਂ, ਸਾਡੇ ਪੇਜ ਤੇ ਪਹੁੰਚੋ। ਭੈਣ ਜੀ, ਜਿਨ੍ਹਾਂ ਨੇ ਸੇਵਾ ਭੇਜੀ ਹੈ ਉਹਨਾਂ ਲਈ ਦੋ ਸ਼ਬਦ ਕਹਿਣਾ ਚਾਹੋਗੇ?
ਹਾਂਜੀ।
ਹਾਂ।
ਜੀ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੰਨੀ ਕੁ ਇਹ ਵੀਲਚੇਅਰ ਦਿੱਤੀ ਆ ਨਾ। ਮੇਰੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਭੇਜੀ ਹੈ।
ਇਹ ਦੁਆਵਾਂ ਦਿਲੋਂ ਆ ਜੀ, ਹਨਾ। ਬਹੁਤ ਸ਼ੁਕਰ ਮੇਰੀ ਭੈਣ, ਬਹੁਤ ਸ਼ੁਕਰ, ਬਹੁਤ ਸ਼ੁਕਰ।
ਤੇ ਵੀਰੇ, ਤੁਸੀਂ ਇਹ ਜ਼ਰੂਰ ਸੋਚਿਓ।
ਹਾਂ, ਮੈਂ ਜ਼ਰੂਰ ਸੋਚੂਗਾ ਭੈਣੇ।
ਆਪਣੀ ਭੈਣ। ਤੇ ਮੈਂ ਇਹ ਨਹੀਂ ਕਹਿੰਦੀ ਕਿ ਮੇਰੀ ਮਾਤਾ ਨਹੀਂ ਦੇਖਦੀ ਜਾਂ ਮੇਰਾ ਭਰਾ ਨਹੀਂ ਦੇਖਦਾ, ਉਹ ਵੀ ਦੇਖਦੇ ਜਿੰਨੇ ਜੋਗੇ ਆ।
ਜਿੰਨੇ ਜੋਗੇ ਆ, ਹਾਂ, ਉਹ ਸਾਥ ਦਿੰਦੇ ਬਈ। ਮੈਨੂੰ ਪਤਾ ਮਹਿੰਗਾਈ ਦਾ ਦੌਰ ਬਹੁਤ ਹੈ, ਕੰਮ ਕਾਜ ਬਹੁਤ ਨੇ, ਔਖੇ ਹੈ।
ਉਹਨਾਂ ਨੇ ਵੀ ਸੁੱਖ ਨਾਲ ਪਰਿਵਾਰ ਉਹਨਾਂ ਦਾ।
ਤੁਸੀਂ ਪਲੀਜ਼ ਜੇ ਭੈਣ ਦੇ ਸ਼ਬਦਾਂ ਨੂੰ ਪਿਆਰ ਕਰਦੇ ਹੋ, ਜੇ ਸੇਵਾ ਨੂੰ ਪਿਆਰ ਕਰਦੇ ਹੋ, ਸਾਡੇ ਪੇਜ ਤੇ ਜ਼ਰੂਰ ਪਹੁੰਚੋ, ਸਾਡੇ ਚੈਨਲ ਤੇ ਜ਼ਰੂਰ ਪਹੁੰਚੋ, ਚਾਹੇ YouTube ਤੇ, ਚਾਹੇ Facebook, Instagram ਤੇ ਸਾਨੂੰ ਫੋਲੋ ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰੋ।
ਮੇਰੇ ਉਹ ਜਿਹੜੇ ਬ੍ਰਦਰ ਆ, ਉਹ ਵੀ ਤੁਹਾਡੇ ਵਾਂਗ ਕੋਈ ਵੀ ਸਮਝ ਲਓ ਅੰਮ੍ਰਿਤਧਾਰੀ ਹੈ।
ਅੱਛਾ।
ਕੋਈ ਨਸ਼ਾ ਪੱਤਾ ਨਹੀਂ ਕਰਦੇ।
ਬਹੁਤ।
ਬਸ।
ਪਹੁੰਚ ਜਾਓ ਸਾਡੇ ਚੈਨਲ ਤੇ, ਸਾਡੇ ਪੇਜ ਤੇ, ਸਾਨੂੰ ਫੋਲੋ ਕਰ ਦਿਓ, ਹੌਸਲਾ ਅਫਜ਼ਾਈ ਦੇ ਦਿਓ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ, ਹਨਾ। ਕਿਹੜੇ ਦਾਨੀ ਵੀਰ ਭੈਣ ਤੱਕ ਪਹੁੰਚਾ ਦੇਣਾ, ਜੋ ਭੈਣ ਦੀ ਮਦਦ ਕਰਦੇ ਕਰ ਦਿਓ, ਹਨਾ। ਇੰਨੀ ਕੁ ਬੇਨਤੀ ਹੈ ਬਸ, ਹਨਾ। ਫਤਿਹ ਦੇ ਸਾਂਝ ਨਾਲ ਵੀਡੀਓ ਕਲੋਜ਼ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।